ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੁਰੂ ਸਾਹਿਬ ਦੀ ਕਿਰਪਾ ਸਦਕਾ ਬੜਾ ਸੁਭਾਗਾ ਸਮਾਂ ਨਸੀਬ ਹੋਇਆ ਕਿ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ 450 ਸਾਲਾ ਗੁਰਗਾਈ ਦਿਵਸ ਅਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ 450 ਸਾਲਾ ਜਿਹੜਾ ਪੁਰਬ ਹੈ, ਉਹ ਦੋ ਵੱਡੀਆਂ ਸ਼ਤਾਬਦੀਆਂ ਦੇ ਰੂਪ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਾਂ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਉੱਦਮ ਉਪਰਾਲਿਆਂ ਸਦਕਾ ਅਤੇ ਸਮੁੱਚੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਸਾਰੇ ਸਟਾਫ ਦੇ ਉੱਦਮ ਉਪਰਾਲੇ ਦਾ ਸਦਕਾ ਇਹ ਦੋ ਵੱਡੀਆਂ ਸ਼ਤਾਬਦੀਆਂ ਬੜੇ ਸਤਿਕਾਰ ਮਾਣ ਨਾਲ, ਬੜੀ ਭੈ ਭਾਵਨੀ ਨਾਲ, ਬੜੀ ਅਕੀਦਤ ਦੇ ਨਾਲ ਇਹ ਜਿਹੜੀਆਂ 15, 16, 17, 18 ਨੂੰ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਇਹ ਬੜੇ ਵੱਡੇ ਪੱਧਰ ਤੇ ਮਨਾਈਆਂ ਜਾ ਰਹੀਆਂ ਨੇ। ਔਰ ਸਮੁੱਚੇ ਖਾਲਸਾ ਪੰਥ ਦੇ ਭਰਪੂਰ ਸਹਿਯੋਗ, ਸਮੁੱਚੀ ਸਿੱਖ ਸੰਗਤਾਂ ਦੇ ਭਰਪੂਰ ਸਹਿਯੋਗ ਅਤੇ ਪੰਥ ਦੀਆਂ ਸਾਰੀਆਂ ਸਤਿਕਾਰਕ ਜਥੇਬੰਦੀਆਂ, ਸੰਪਰਦਾਵਾਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਆਪਣਾ ਹੋਰ ਪ੍ਰਚਾਰਕ ਜਿਹੜੀ ਜਥੇਬੰਦੀਆਂ ਨੇ, ਸਭਾ ਸੁਸਾਇਟੀਆਂ ਨੇ ਔਰ ਸਮੁੱਚੀ ਖਾਲਸਾ ਪੰਥ ਦੇ ਸਹਿਯੋਗ ਦੇ ਨਾਲ ਇਹ ਬੜੇ ਵੱਡੇ ਪੱਧਰ ਤੇ ਮਨਾਈਆਂ ਜਾ ਰਹੀਆਂ ਨੇ। ਔਰ ਇਹਨਾਂ ਦੋ ਵੱਡੀਆਂ ਸ਼ਤਾਬਦੀਆਂ ਨੂੰ ਸਮਰਪਿਤ ਜਿੰਨੇ ਵੀ ਵੱਡੇ ਪ੍ਰੋਗਰਾਮ ਪ੍ਰਧਾਨ ਸਾਹਿਬ ਦੀ ਹਦਾਇਤ ਦੇ ਮੁਤਾਬਕ ਉਹਨਾਂ ਨਾਲ ਵਿਚਾਰ ਮਸ਼ਵਰਾ ਕਰਕੇ ਜਿਹੜੇ ਪ੍ਰੋਗਰਾਮ ਉਲੀਕੇ ਗਏ ਸੀ ਕਿ ਬੜੇ ਸੁਚੱਜੇ ਢੰਗ ਦੇ ਨਾਲ, ਭਾਵਨਾ ਦੇ ਨਾਲ ਇਹ ਦੋ ਸ਼ਤਾਬਦੀਆਂ ਦੇ ਸੰਬੰਧ ਵਿੱਚ ਆਪਾਂ ਵੱਡੇ ਵੱਡੇ ਪ੍ਰੋਗਰਾਮ ਉਲੀਕੇ ਹੈ, ਜਿਹਦੇ ਨਾਲ ਸਿੱਖ ਸੰਗਤਾਂ ਵਿੱਚ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਵੀ ਹੋਵੇ ਔਰ ਸਿੱਖ ਸੰਗਤਾਂ ਨੂੰ ਪ੍ਰੇਰਨਾ ਕਰਕੇ, ਬੇਨਤੀ ਕਰਕੇ ਇਹ ਸ਼ਤਾਬਦੀਆਂ ਸ਼ਮੂਲੀਅਤ ਕਰਨ ਲਈ ਪ੍ਰੋਗਰਾਮ ਜਿਹੜੇ ਉਲੀਕੇ ਜਾਣ ਤਾਂ ਕਿ ਸਿੱਖ ਸੰਗਤਾਂ ਬੜੇ ਉਤਸ਼ਾਹ ਦੇ ਨਾਲ, ਸਤਿਕਾਰ ਨਾਲ ਸਾਰੇ ਸਮਾਗਮਾਂ ਵਿੱਚ ਆਪਣੀ ਹਾਜ਼ਰੀ ਲਵਾ ਸਕਣ। ਔਰ ਬਿਲਕੁਲ ਉਸੇ ਤਰ੍ਹਾਂ ਹੋਇਆ ਕਿ ਹੁਣ ਤੱਕ ਬੜੇ ਜਿੰਨੇ ਵੀ ਪ੍ਰੋਗਰਾਮ ਇਹਨਾਂ ਦੋ ਸ਼ਤਾਬਦੀਆਂ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਉਲੀਕੇ ਗਏ, ਉਹ ਸਮੁੱਚੇ ਸਟਾਫ ਤੇ ਸਾਰੀਆਂ ਸੰਗਤਾਂ ਤੇ ਸਾਰੀਆਂ ਜਥੇਬੰਦੀਆਂ ਸਹਿਯੋਗ ਨਾਲ ਬਹੁਤ ਹੀ ਜਿਹੜੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਪ੍ਰਵਾਨ ਚੜ੍ਹੇ ਆ। ਚਾਹੇ ਉਹ ਨਗਰ ਕੀਰਤਨ ਸਨ, ਚਾਹੇ ਉਹ ਸੈਮੀਨਾਰ ਸਨ ਜਾਂ ਹੋਰ ਤਰ੍ਹਾਂ ਦੇ ਜਿਸ ਤਰ੍ਹਾਂ ਦੇ ਪ੍ਰੋਗਰਾਮ ਸੀ ਹੁਣ ਤੱਕ, ਉਹ ਕਾਫੀ ਪ੍ਰੋਗਰਾਮ ਹੋਏ ਵੀ ਨੇ ਤੇ ਬਹੁਤ ਗੁਰੂ ਸਾਹਿਬ ਦੀ ਕਿਰਪਾ ਹੋਈ, ਬੜੇ ਸੋਹਣੇ ਪ੍ਰਵਾਨ ਚੜ੍ਹੇ ਆ। ਔਰ ਹੁਣ ਕਿਉਂਕਿ ਆਹ ਜਿਹੜਾ ਅਗਲੀਆਂ ਆਉਣ ਵਾਲੇ 4 ਦਿਨ ਨੇ, 15, 16, 17 ਤੇ 18 ਦਾ ਜਿਹੜੇ ਮੁੱਖ ਦਿਹਾੜੇ ਨੇ ਸ਼ਤਾਬਦੀਆਂ ਦੇ, ਇਹਨਾਂ ਸਮੁੱਚੇ 4 ਦਿਨਾਂ ਦੇ ਸਾਰੇ ਸਮਾਗਮਾਂ ਦਾ ਜਿਹੜਾ ਕੇਂਦਰ ਹੈ ਗੁਰਦੁਆਰਾ ਬਾਉਲੀ ਸਾਹਿਬ, ਗੋਇੰਦਵਾਲ ਸਾਹਿਬ, ਪਾਵਨ ਧਰਤੀ ਗੁਰੂ ਅਮਰਦਾਸ ਪਾਤਸ਼ਾਹ ਦੀ ਸਾਜੇ ਨਿਵਾਜੀ ਧਰਤੀ ਹੈ, ਉੱਥੇ ਇਹ ਸਾਰੇ ਆਯੋਜਿਤ ਹੋ ਰਹੇ ਆ। ਔਰ ਇਹਦੇ ਵਿੱਚ ਪਿਛਲੇ ਤਕਰੀਬਨ 5-7 ਦਿਨ ਤੋਂ ਜਦੋਂ ਤੋਂ ਅਸੀਂ ਦੇਖ ਰਹੇ ਹਾਂ, ਹਰ ਆਏ ਦਿਨ ਸੰਗਤਾਂ ਦੀ ਬਹੁਤ ਵੱਡੇ ਪੱਧਰ ਤੇ ਆਮਦ ਸ਼ੁਰੂ ਹੋ ਰਹੀ ਹੈ। ਬੜੀ ਭਾਵਨਾ ਨਾਲ ਸੰਗਤਾਂ ਆਪਣੇ ਜੋ ਗੁਰੂ ਸਾਹਿਬ ਨੇ ਹਜ਼ਾਰੇ ਪਰਿਵਾਰਾਂ ਨੂੰ ਸਾਧਨ ਦਿੱਤੇ ਆ, ਉਹਨਾਂ ਸਾਧਨਾਂ ਦੀ ਵਰਤੋਂ ਕਰਕੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਉਹ ਸਾਰੇ ਵੱਡੇ ਪੱਧਰ ਤੇ ਸਾਰੇ ਪ੍ਰੋਗਰਾਮਾਂ 'ਚ ਵੀ ਉਹਨੂੰ ਸ਼ਮੂਲੀਅਤ ਕੀਤੀ ਹੈ। ਔਰ ਹੁਣ ਵੀ ਪਰਿਵਾਰਾਂ ਦੇ ਪਰਿਵਾਰ ਇੱਥੇ ਪਹੁੰਚ ਕੇ ਗੁਰੂ ਸਾਹਿਬ ਦੇ ਪ੍ਰਤੀ ਆਪਣੇ ਸਤਿਕਾਰ ਤੇ ਅਕੀਦਤ ਭੇਟ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਬੜੇ ਵੱਡੇ ਪੱਧਰ ਤੇ ਸਾਰੀ ਸੰਗਤ ਜਿਹੜੀ ਆ ਰਹੀ ਹੈ।
ਔਰ ਗੁਰੂ ਸਾਹਿਬ ਦੀ ਬੜੀ ਵੱਡੀ ਬਖਸ਼ਿਸ਼ ਹੈ ਕਿ ਇਹਨਾਂ ਪ੍ਰਬੰਧਾਂ ਨੂੰ ਲੈ ਕੇ ਜਿਸ ਤਰ੍ਹਾਂ ਦੇ ਪ੍ਰਬੰਧ ਸਾਰੇ ਆਯੋਜਿਤ ਕੀਤੇ ਗਏ, ਉਹਨਾਂ ਮੁਤਾਬਕ ਜਿੰਨੀਆਂ ਸਤਿਕਾਰ ਮਹਾਂਪੁਰਸ਼ ਨੇ, ਉਹਨਾਂ ਜਿਹੜੇ ਵੱਡੀਆਂ ਸੰਪਰਦਾਵਾਂ, ਵੱਡੇ ਜਥੇਬੰਦੀਆਂ ਨੇ, ਕਾਰ ਸੇਵਾ ਵਾਲੀਆਂ, ਸਾਰਿਆਂ ਨੂੰ ਬੇਨਤੀ ਕਰਕੇ ਉਹਨਾਂ ਵੱਲੋਂ ਬਹੁਤ ਵੱਡਾ ਹੁੰਗਾਰਾ, ਬੜਾ ਵੱਡਾ ਸਹਿਯੋਗ ਮਿਲ ਰਿਹਾ ਸਾਰੇ ਸਮਾਗਮਾਂ ਸੰਬੰਧੀ। ਔਰ ਜਿੰਨੇ ਵੀ ਹੁਣ ਗੋਇੰਦਵਾਲ ਸਾਹਿਬ ਕੋਲ ਵੱਡੇ ਪੱਧਰ ਤੇ ਸੰਗਤਾਂ ਆਉਣੀਆਂ ਨੇ, ਤੇ ਸੰਗਤਾਂ ਨੂੰ ਹਮੇਸ਼ਾ ਸੰਗਤਾਂ ਹੀ ਸਾਂਭਦੀਆਂ ਨੇ, ਸੇਵਾ ਉਹਨਾਂ ਦੀ ਉਹੀ ਕਰ ਸਕਦੀਆਂ, ਇਕੱਲੀ ਕੋਈ ਸਮਰੱਥ ਇਸ ਪੱਖੋਂ ਕੋਈ ਸਮਰੱਥ ਜਥੇਬੰਦੀ ਨਹੀਂ। ਇਹ ਵੱਖਰੀ ਗੱਲ ਹੈ ਕਿ ਗੁਰੂ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੇਵਾ ਦਾ ਜਿਹੜਾ ਕਾਰਜ ਦਿੱਤਾ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ੁਰੂ ਤੋਂ ਹੀ ਕੋਸ਼ਿਸ਼ ਰਹੀ ਹੈ ਕਿ ਸਾਰੇ ਪੰਥ ਦੇ ਸਹਿਯੋਗ ਦੇ ਨਾਲ ਇਹ ਸਾਰੇ ਜਿੰਨੇ ਸਮਾਗਮ ਜਦੋਂ ਵੀ ਆਏ ਆ, ਬੜੇ ਭਾਵਨਾ ਨਾਲ ਮਨਾਏ ਆ। ਤੇ ਹੁਣ ਵੀ ਇਸ ਸ਼ਤਾਬਦੀ ਦੇ ਵਿੱਚ ਆ ਸਾਰੇ ਮਹਾਂਪੁਰਸ਼ਾਂ ਦਾ ਪ੍ਰਧਾਨ ਸਾਹਿਬ ਨੇ ਉਚੇਚੇ ਤੌਰ ਤੇ ਧੰਨਵਾਦ ਵੀ ਕੀਤਾ। ਅਸੀਂ ਪ੍ਰਧਾਨ ਸਾਹਿਬ ਦੇ ਬਿਹਾਫ ਤੇ ਅੱਜ ਸਾਰੀਆਂ ਜਥੇਬੰਦੀਆਂ, ਸਾਰੇ ਮਹਾਂਪੁਰਸ਼ ਸਤਿਕਾਰ ਤੋਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਸ਼ਤਾਬਦੀ ਮਨਾਉਣ ਵਾਸਤੇ, ਸੰਗਤਾਂ ਦੇ ਆਏ ਦੇ ਪ੍ਰਬੰਧ ਵਾਸਤੇ, ਲੰਗਰ ਪ੍ਰਬੰਧ ਵਾਸਤੇ, ਹੋਰ ਜਿਸ ਤਰ੍ਹਾਂ ਦੇ ਲੋੜੀਂਦੇ ਪ੍ਰਬੰਧ ਨੇ, ਜਿੱਥੇ ਜਿੱਥੇ ਜਿਸ ਜਿਸ ਨੇ ਜੋ ਵੀ ਮਹਿਸੂਸ ਕੀਤਾ, ਉਹਦੇ ਪ੍ਰਤੀ ਸਮਰਪਣ ਭਾਵਨਾ ਨਾਲ ਸਾਰੀਆਂ ਜਥੇਬੰਦੀਆਂ ਇਸ ਸਥਾਨ ਤੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਉਹਨਾਂ ਨੇ ਆਪਣੀ ਕੈਂਪਿੰਗ ਕੀਤੀ ਹੈ। ਇੱਥੇ ਸਾਰੇ ਮਹਾਂਪੁਰਸ਼ ਪਹੁੰਚ ਗਏ ਨੇ। ਹੁਣ ਲੰਗਰਾਂ ਦੇ ਬੰਦੇ ਜਿਵੇਂ ਜੇ ਜਗ੍ਹਾ ਅਲਾਟ ਕੀਤੀ ਗਈ ਸੀ ਜੋ ਇਹ ਕਿਉਂਕਿ ਛੋਟਾ ਕਸਬਾ ਤੇ ਛੋਟਾ ਇੱਥੋਂ ਦਾ ਸਾਰਾ ਪ੍ਰਬੰਧ ਆ, ਤੇ ਪ੍ਰਬੰਧ ਲਿਹਾਜ਼ ਨਾਲ ਜਗ੍ਹਾ ਭਾਵੇਂ ਸਾਡੇ ਕੋਲ ਵੱਡੇ ਸਮਾਗਮਾਂ ਨਾਲੋਂ ਬਹੁਤ ਛੋਟੀ ਹੈ, ਪਰ ਫਿਰ ਵੀ ਕਿਉਂਕਿ ਸ਼ਤਾਬਦੀਆਂ ਨੇ, ਇਹ ਸਾਰੇ ਪੰਥ ਦੇ ਸਹਿਯੋਗ ਨਾਲ ਮਨਾਈਆਂ ਜਾਣਗੀਆਂ। ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਸਮਾਗਮ ਜਿੰਨੇ ਵੀ ਪ੍ਰਬੰਧ ਅਸੀਂ ਕਰ ਸਕਦੇ ਹਾਂ, ਮਹਾਂਪੁਰਸ਼ਾਂ ਦੇ, ਸਿੱਖ ਸੰਗਤਾਂ ਦੇ, ਸਭਾ ਸੁਸਾਇਟੀਆਂ ਸਹਿਯੋਗ ਨਾਲ ਸਾਡੀ ਕੋਸ਼ਿਸ਼ ਹੈ ਕਿ ਕਿਸੇ ਤਰ੍ਹਾਂ ਦੀ ਵੀ ਸੰਗਤ ਨੂੰ ਕੋਈ ਦੁਬਿਧਾ, ਕੋਈ ਦਿੱਕਤ ਮਹਿਸੂਸ ਨਾ ਹੋਵੇ, ਉਹਨਾਂ ਦੇ ਸੁੱਖ ਸੁਵਿਧਾ ਵਾਸਤੇ ਜੋ ਵੀ ਯਤਨ ਅਸੀਂ ਜਟਾ ਸਕਦੇ ਹਾਂ, ਜਟਾ ਰਹੇ ਹਾਂ। ਔਰ ਇਸੇ ਸਬੰਧ ਵਿੱਚ ਸਤਿਕਾਰਯੋਗ ਪ੍ਰਧਾਨ ਸਾਹਿਬ ਨੇ ਆਪਣੇ ਸਮੁੱਚੇ ਸਟਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਹਦਾਇਤ ਕੀਤੀ ਹੈ ਬੇਨਤੀ ਦੇ ਰੂਪ ਵਿੱਚ ਕਿ ਸਾਰੇ ਜੋ ਜਿੰਨਾ ਵੀ ਅਮਲਾ ਫੈਲਾ ਇਸ ਸਾਡਾ ਪ੍ਰਬੰਧਕੀ ਹੈ, ਉਹਨਾਂ ਦੇ ਜਿਹੜੇ ਭਾਵੇਂ ਕਿ ਇੱਥੇ ਕੋਈ ਦਿਨਾਂ ਤੋਂ ਸਾਰੇ ਸਟਾਫ ਦੀ ਡਿਊਟੀਆਂ ਲੱਗੀਆਂ, ਨਿਭਾ ਵੀ ਰਹੇ ਨੇ, ਬੜੇ ਬਾਖੂਬੀ ਢੰਗ ਦੇ ਨਾਲ, ਬੜੀ ਭਾਵਨਾ ਨਾਲ ਸਾਰੀਆਂ ਡਿਊਟੀਆਂ ਨਿਭਾਈਆਂ ਜਾ ਰਹੀਆਂ। ਪਰ ਕਿਉਂਕਿ ਕੱਲ੍ਹ ਤੋਂ ਜਿਹੜੇ ਵੱਡੇ ਪ੍ਰਬੰਧਕ ਨੇ, ਉਹਨਾਂ ਨੂੰ ਬੇਨਤੀ ਕਰਕੇ ਸਾਰੇ ਇੱਥੇ ਕੀਤੀ ਹੈ ਕਿ ਤਾਂ ਕਿ ਬੜੇ ਸੁਚਾਰੂ ਢੰਗ ਦੇ ਨਾਲ ਲੋੜੀਂਦੇ ਪ੍ਰਬੰਧ ਜਿਹੜੇ ਕੀਤੇ ਜਾਣ। ਜਿਹੜਾ ਬਾਕੀ ਸਟਾਫ ਹੈ, ਉਹਨਾਂ ਦੇ ਪਿਆਰ ਨਾਲ, ਉਹਨਾਂ ਕੋਲ ਸਹਿਯੋਗ ਦੇ ਨਾਲ, ਬੜੀ ਭਾਵਨਾ ਦੇ ਨਾਲ ਇਹ ਸਾਰੀ ਸੇਵਾਵਾਂ ਜਿੱਥੇ ਜਿੱਥੇ ਡਿਊਟੀਆਂ ਲੱਗਦੀਆਂ ਉਹਨਾਂ ਨੂੰ ਨਿਭਾਇਆ ਜਾਵੇ। ਅੱਜ ਮੁੱਖ ਪ੍ਰਬੰਧਕ ਜਿਹੜੇ ਆ ਉਹ ਅੱਜ ਕੱਲ੍ਹ ਇੱਥੇ ਆਏ ਸੀ, ਅੱਜ ਉਹਨਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਹੈ, ਪ੍ਰਧਾਨ ਸਾਹਿਬ ਦਾ ਹੁਕਮ ਸੀ ਕਿ ਆਪਾਂ ਰੂਬਰੂ ਇੱਕ ਦੂਜੇ ਹੋ ਰਹੀਏ, ਬੇਨਤੀ ਕਰੀਏ। ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਹ ਜਿਹੜਾ 4 ਦਿਨ ਦਾ ਸਮਾਂ ਸਾਨੂੰ ਸੇਵਾ ਕਮਾਉਣ ਦਾ ਸਮਾਂ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸੋ ਬਤੌਰ ਪ੍ਰਬੰਧਕ, ਬਤੌਰ ਸੇਵਾਦਾਰ, ਬਤੌਰ ਜਿਹੜੀ ਜਿਹੜੀ ਤੁਹਾਡੀ ਪੋਸਟ ਹੈ, ਉਹ ਪੋਸਟ ਨੂੰ ਪਾਸੇ ਰੱਖ ਕੇ ਬਤੌਰ ਸੇਵਾਦਾਰ ਆਪਾਂ ਰਲ ਮਿਲ ਕੇ ਇਹ ਸ਼ਤਾਬਦੀਆਂ 'ਚ ਆਈ ਹੋਈ ਸੰਗਤ ਦੀ ਸੇਵਾ ਕਰਨੀ ਹੈ, ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਣੀਆਂ ਨੇ। ਔਰ ਮੈਂ ਇਹਨਾਂ ਸਾਰੇ ਪ੍ਰਬੰਧਕ ਜਨਾਂ ਦਾ ਧੰਨਵਾਦ ਵੀ ਕਰਦਾ, ਇਹਨਾਂ ਨੇ ਬਹੁਤ ਵੱਡਾ ਪਿਆਰ, ਬੜਾ ਵੱਡਾ ਹੁੰਗਾਰਾ ਦਿੱਤਾ ਇਸ ਗੱਲ ਲਈ ਕਿ ਕਿਸੇ ਤਰ੍ਹਾਂ ਦੇ ਕੋਈ ਪ੍ਰਬੰਧ ਦੇ ਲਿਹਾਜ਼ ਨਾਲ ਸ਼ਿਕਾਇਤ, ਕੋਸ਼ਿਸ਼ ਕੀਤੀ ਜਾਏ ਕਿ ਸ਼ਿਕਾਇਤ ਕੋਈ ਕਿਸੇ ਸੰਗਤ ਨੂੰ ਨਾ ਆਵੇ, ਕੋਈ ਸੰਗਤ ਨੂੰ ਦਿੱਕਤ ਵੀ ਨਾ ਮਹਿਸੂਸ ਹੋਵੇ।
ਔਰ ਭਾਵਨਾ ਦੇ ਨਾਲ ਬਣਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਬਾਖੂਬੀ ਢੰਗ ਨਾਲ ਨਿਭਾਉਣ ਦੇ ਇਹਨਾਂ ਨੇ ਭਰੋਸਾ ਵੀ ਦਿੱਤਾ। ਉਹ ਗੁਰੂ ਸਾਹਿਬ ਕਿਰਪਾ ਕਰਨ, ਅਰਦਾਸ ਵੀ ਹੈ ਮਹਾਰਾਜ ਸਾਹਿਬ ਦੇ ਚਰਨਾਂ 'ਚ ਕਿ ਇਹਨਾਂ ਦੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਆਉਣ ਵਾਲੇ 4 ਦਿਨ ਦੀ ਜਿਹੜੀ ਵੱਡੀ ਸੇਵਾ ਹੈ ਉਹ ਇਹਨਾਂ ਤੋਂ ਲੈਣ ਔਰ ਪੈ ਲੈ ਕੇ ਸਾਰਾ ਆਈ ਸੰਗਤ ਦਾ ਸਤਿਕਾਰ ਮਾਣ ਜਿੰਨਾ ਵੀ ਅਸੀਂ ਕਰ ਸਕਦੇ ਹਾਂ ਓਨਾ ਕਰੀਏ, ਕਿਉਂਕਿ ਕਿਸੇ ਨੂੰ ਦਿੱਕਤ ਨਾ ਆਵੇ। ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਹੈ, ਰਿਹਾਇਸ਼ ਦਾ ਪ੍ਰਬੰਧ ਵੀ ਬੜਾ ਛੋਟਾ ਹੈ ਤੇ ਏਰੀਆ ਬਾਅਦ ਜਿਹੜਾ ਰਕਬਾ ਵੀ ਉਹ ਵੀ ਬੜਾ ਥੋੜ੍ਹਾ, ਕਸਬਾ ਵੀ ਬੜਾ ਛੋਟਾ ਹੈ, ਪਰ ਸੰਗਤ ਦੀ ਆਮਦ ਜਿਹੜੀ ਹੈ ਦਿਨੋਂ ਦਿਨ ਆਸ ਉਮੀਦ ਤੋਂ ਕਿਤੇ ਜ਼ਿਆਦਾ ਵੱਧ ਰਹੀ ਹੈ। ਬਹੁਤ ਬਹੁਤ ਧੰਨਵਾਦ ਆ ਸਾਰੀ ਸਿੱਖ ਸੰਗਤ ਦਾ, ਸਾਰੀਆਂ ਉਹਨਾਂ ਮਹਾਨ ਜਥੇਬੰਦੀਆਂ ਦਾ ਕਿ ਜਿਹਨਾਂ ਰਲ ਮਿਲ ਕੇ ਸ਼ਤਾਬਦੀ ਦੇ ਸੰਬੰਧ ਮਨਾਉਣ ਦੇ ਸੰਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਮੇਂ ਹਰ ਵਕਤ ਬੜਾ ਸਹਿਯੋਗ ਦਿੱਤਾ, ਬੜਾ ਪਿਆਰ ਦਿੱਤਾ ਔਰ ਉਹ ਸਾਰੇ ਪਿਆਰ ਤੇ ਸਹਿਯੋਗ ਦਾ ਸਦਕਾ ਹੈ ਕਿ ਸਿੱਖਾਂ ਦੇ ਬੜੇ ਵੱਡੇ ਪੱਧਰ ਤੇ ਪ੍ਰਚਾਰ ਹੋਇਆ। ਖਾਸ ਤੌਰ ਤੇ ਮਾਝੇ ਦੀ ਧਰਤੀ ਹੈ, ਕਿਉਂਕਿ ਗੋਇੰਦਵਾਲ ਸਾਹਿਬ ਨੂੰ ਬਹੁਤ ਨੇੜੇ ਪੈਂਦਾ ਉਹਨਾਂ ਸਾਰਿਆਂ ਦੇ ਮਾਝੇ ਤੇ ਜਿੰਨਾ ਆਪਣਾ ਏਰੀਆ ਹੈਗਾ ਤਿੰਨਾਂ ਚਾਰ ਜਥਿਆਂ ਦਾ, ਜ਼ਿਲ੍ਹਿਆਂ ਦਾ, ਉਹਨਾਂ ਵਾਸਤੇ ਬੜਾ ਸੁਖੈਨ ਹੈ। ਪਰ ਨਾਲ ਦੇ ਜਿਹੜੇ ਦੁਆਬਾ ਜਾਂ ਮਾਲਵਾ, ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ, ਸਾਰੇ ਪਰਿਵਾਰਾਂ ਬੜੇ ਚੰਗੇ ਲੋੜੀਂਦੇ ਸਾਧਨ ਹੈਗੇ ਆ। ਸੋ ਸਾਰੀ ਸੰਗਤ ਵੀ ਬੜੀ ਵੱਡੇ ਪੱਧਰ ਤੇ ਆਊਗੀ, ਓਨੇ ਵੱਡੇ ਪ੍ਰਬੰਧ ਵੀ ਸਾਨੂੰ ਕਰਨੇ ਪੈਣੇ ਆ। ਪ੍ਰਧਾਨ ਸਾਹਿਬ ਦੀ ਇਹੀ ਕੋਸ਼ਿਸ਼ ਹੈ ਕਿ ਮਹਾਰਾਜ ਸਾਹਿਬ ਦੀ ਬੜੀ ਕਿਰਪਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ ਸਮੇਂ ਤੋਂ ਜੋ ਸਤਿਕਾਰਯੋਗ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਬਤੌਰ ਮੁੱਖ ਸੇਵਾਦਾਰ ਅਕਾਲ ਪੁਰਖ ਵਾਹਿਗੁਰੂ ਨੇ ਸੇਵਾ ਦਿੱਤੀ ਹੈ, ਬੜੀ ਨਿਮਰਤਾ ਦੀ ਮੂਰਤ ਨੇ, ਬੜੀ ਭਾਵਨਾ ਦੇ ਨਾਲ ਉਹ ਸਿੱਖੀ ਕਾਰਜ ਜਿਹੜੇ ਨੇ ਉਹਨਾਂ ਨੂੰ ਪ੍ਰਵਾਨ ਚੜ੍ਹਾਉਣ ਦੀ ਉਹਨਾਂ ਤਮੰਨਾ ਹੁੰਦੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸ਼੍ਰੋਮਣੀ ਗੁਰਦੁਆਰਾ ਆਪਣਾ ਪ੍ਰਬੰਧਕ ਕਮੇਟੀ ਦਾ ਅਮਲਾ ਫੈਲਾ ਜਿੰਨਾ ਵੀ ਸਾਰਾ, ਜਿੰਨੇ ਸੇਵਾਦਾਰ ਤੋਂ ਲੈ ਕੇ ਵੱਡੇ ਅਧਿਕਾਰੀ ਸਕੱਤਰ ਤੱਕ ਨੇ, ਸਾਰੇ ਪ੍ਰਧਾਨ ਸਾਹਿਬ ਦਾ ਸਤਿਕਾਰ ਕਰਦਿਆਂ ਹੋਇਆਂ ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ, ਉਹਨਾਂ ਦੇ ਰਹਿਣੀ ਬਹਿਣੀ ਕਰਨੀ ਬੋਲਣੀ ਚਾਲ ਤੋਂ ਪ੍ਰਭਾਵਿਤ ਹੋ ਕੇ ਉਹ ਦਿਨ ਰਾਤ ਇੱਕ ਕਰਕੇ ਸਾਰੇ ਕਾਰਜਾਂ ਵਿੱਚ ਡਿਊਟੀਆਂ ਨਿਭਾ ਰਹੇ ਆ। ਸੋ ਅਸੀਂ ਆਸ ਵੀ ਰੱਖਦੇ ਹਾਂ ਕਿ ਜਿਹੜੇ 4 ਦਿਨ ਨੇ ਮਹਾਰਾਜ ਸਾਹਿਬ ਕਿਰਪਾ ਕਰਨ। ਸਾਡੀ ਅਰਦਾਸ ਵੀ ਹੈ, ਸਾਡੀ ਦਿਲੀ ਕਾਮਨਾ ਵੀ ਹੈ ਕਿ ਮਿਹਰ ਭਰੇ ਸਿਰ ਤੇ ਹੱਥ ਰੱਖ ਕੇ ਇਹ ਆਉਣ ਵਾਲੇ ਸਮੇਂ ਦੀਆਂ ਸੇਵਾਵਾਂ ਲੈਣ। ਆਉਣ ਵਾਲੇ 4 ਦਿਨ ਬੜੇ ਪ੍ਰਭਾਵਸ਼ਾਲੀ 4 ਦਿਨ ਨੇ। ਕੱਲ੍ਹ 15 ਤਰੀਕ ਨੂੰ ਜਿਹੜਾ ਸਹਿਜ ਪਾਠਾਂ ਦਾ ਭੋਗ ਸੰਗਤੀ ਤੌਰ ਤੇ ਇੱਥੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪੈਣਾ, ਬਾਉਲੀ ਸਾਹਿਬ ਗੁਰਦੁਆਰਾ ਸਥਾਨ ਤੇ, ਔਰ ਬੜੇ ਵੱਡੇ ਪੱਧਰ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਜਿਨ੍ਹਾਂ ਨੇ ਪਰਿਵਾਰਾਂ 'ਚ ਬਹਿ ਕੇ ਸਹਿਜ ਪਾਠ ਕੀਤੇ ਮਹਾਰਾਜ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ, ਉਹਨਾਂ ਪਰਿਵਾਰਾਂ ਨੇ ਆਉਣਾ, ਵੱਡੀ ਵੱਡੀ ਗਿਣਤੀ 'ਚ ਆਉਣਾ। ਉਸ ਤੋਂ ਬਾਅਦ 16 ਤਰੀਕ ਦਾ ਸਾਡੇ ਸਕੂਲ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਚਲਾਏ ਜਾ ਰਹੇ ਸਕੂਲ ਨੇ ਜਾਂ ਹੋਰ ਲਾਗੇ ਦੇ ਖਾਲਸਾ ਸਕੂਲ ਨੇ, ਉਹਨਾਂ ਦੇ ਬੱਚਿਆਂ ਦੇ ਆਪਸ ਜਿਹੜੇ ਕੰਪੀਟੀਸ਼ਨ ਹੋਣੇ ਨੇ ਗੁਰਮਤਿ ਨਾਲ ਸੰਬੰਧਿਤ, ਇਤਿਹਾਸ ਨਾਲ ਸੰਬੰਧਿਤ, ਤੇ ਕਵਿਤਾ ਦੇ, ਕਵੀਸ਼ਰੀ ਦੇ, ਢਾਡੀ ਵਾਰਾਂ ਦੇ, ਲੈਕਚਰਾਂ ਦੇ, ਇਹ ਸਾਰੇ ਕੰਪੀਟੀਸ਼ਨ ਹੋਣੇ ਨੇ ਔਰ ਕੁਇਜ਼ ਹੋਣੀ ਹੈ। ਸੋ ਸਾਰੇ ਬਹੁਤ ਪ੍ਰਭਾਵਸ਼ਾਲੀ ਪ੍ਰੋਗਰਾਮ ਨੇ ਜਿਹੜੇ 15, 16 2 ਦਿਨ ਦੇ ਬੜੇ ਵੱਡੇ ਪ੍ਰੋਗਰਾਮ ਹੋ ਰਹੇ ਆ। ਇਹਦੇ ਵਿੱਚ ਵੀ ਸੰਗਤਾਂ ਦੀ ਆਮਦ ਦੇ ਨਾਲ ਬੱਚਿਆਂ ਨੂੰ ਬੜਾ ਵੱਡਾ ਉਤਸ਼ਾਹ ਤੇ ਪ੍ਰੇਰਨਾ ਮਿਲੇਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੇ ਦਿਨਾਂ ਵਿੱਚ ਆਪਣੀਆਂ ਹਾਜ਼ਰੀਆਂ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਲਵਾਓ। ਔਰ ਜਿਹੜਾ 17 ਤੇ 18 ਦਾ ਦੋ ਵੱਡੇ ਪ੍ਰੋਗਰਾਮ ਨੇ, 17 ਤਰੀਕ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਖਡੂਰ ਸਾਹਿਬ ਤੋਂ ਇੱਕ ਬੜਾ ਪ੍ਰਭਾਵਸ਼ਾਲੀ ਨਗਰ ਕੀਰਤਨ ਸਵੇਰੇ 9 ਵਜੇ ਆਰੰਭ ਹੋਣਾ। ਉਹ ਪੈਦਲ ਨਗਰ ਕੀਰਤਨ ਹੈ। ਭਾਵੇਂ ਕਿ ਨਗਰ ਕੀਰਤਨ ਪਹਿਲਾਂ ਵੀ ਬੜੀ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਆ, ਬੜੇ ਵੱਖ-ਵੱਖ ਇਲਾਕਿਆਂ ਤੋਂ ਸਿੱਖ ਸੰਗਤ ਨੇ ਆਪ ਮੁਹਾਰੇਪਨ ਦੇ ਨਾਲ ਪ੍ਰਬੰਧ ਕਰਕੇ ਇੱਥੇ ਨਗਰ ਕੀਰਤਨ ਲੈ ਗਏ। ਕਿਸੇ ਦਿਨ 15 ਆ ਗਏ, ਕਿਸੇ ਦਿਨ 20 ਆ ਗਏ, ਇਸ ਤਰ੍ਹਾਂ ਚੱਲਦੀ ਰਹੀ ਗਿਣਤੀ। ਪਰ ਕਿਉਂਕਿ ਇਹ ਨਗਰ ਕੀਰਤਨ ਥੋੜ੍ਹਾ ਵਿਲੱਖਣਤਾ ਰੱਖਦਾ, ਇਹ ਪੈਦਲ ਹੈ। ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਦਾ ਉਹ ਰਸਤਾ ਹੈ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ ਵਾਸਤੇ ਉਹਨਾਂ ਦੀ ਸੇਵਾ 'ਚ ਹਾਜ਼ਰ ਹੋ ਕੇ ਸਰੀਰਕ ਬਿਰਧ ਅਵਸਥਾ ਹੋਣ ਦੇ ਬਾਵਜੂਦ ਵੀ ਸਵੇਰੇ ਅੰਮ੍ਰਿਤ ਵੇਲੇ ਗਾਗਰ ਲੈ ਕੇ ਬਿਆਸ ਦੇ ਆ ਕੇ ਜਲ ਦੇ ਗਾਗਰ ਭਰ ਕੇ ਖੜ ਕੇ ਤੇ ਗੋਇੰਦਵਾਲ ਤੇ ਆਪਣਾ ਖਡੂਰ ਸਾਹਿਬ ਮਹਾਰਾਜ ਸਾਹਿਬ ਦਾ ਇਸ਼ਨਾਨ ਪਾਣੀ ਕਰਾਉਂਦੇ ਰਹੇ। ਬੜੀਆਂ ਖੁਸ਼ੀਆਂ ਗੁਰੂ ਸਾਹਿਬ ਨੇ ਲਈਆਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਤੇ ਇਸੇ ਕਰਕੇ ਮਹਾਰਾਜ ਸਾਹਿਬ ਨੇ ਗੁਰੂ ਅਮਰਦਾਸ ਪਾਤਸ਼ਾਹ ਉਹਨਾਂ ਸੇਵਾਵਾਂ ਤੇ ਖੁਸ਼ ਹੋ ਕੇ ਗੁਰਗੱਦੀ ਤੇ ਸੁਭਾਇਮਾਨ ਕੀਤਾ। ਸੋ ਖਡੂਰ ਸਾਹਿਬ ਦੀ ਉਸ ਪਾਵਨ ਧਰਤੀ ਤੋਂ ਉਸੇ ਪੁਰਾਣੇ ਪਰੰਪਰਾਗਤ ਜਿਹੜਾ ਪਤਾ ਲੱਗਾ, ਉਸ ਰੂਟ ਦੇ ਮੁਤਾਬਕ ਹੀ ਉਹ ਨਗਰ ਕੀਰਤਨ ਜਿਹੜਾ ਪੈਦਲ ਚੱਲਣਾ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਨਿਹੰਗ ਸਿੰਘ ਜਥੇਬੰਦੀ ਦਲ ਪੰਥ ਵੱਡੇ ਜਿਹੜੇ, ਉਹਨਾਂ ਦੇ ਸਾਰੇ ਮੁਖੀ ਸੱਜਣ, ਮੁਖੀ ਮਹਾਂਪੁਰਸ਼ ਤੇ ਸਾਰੇ ਹੀ ਸਮੁੱਚੇ ਦਲ ਪੰਥ ਘੋੜੇ, ਹਾਥੀਆਂ, ਊਠਾਂ ਸਮੇਤ ਆਪਣੇ ਪੂਰੇ ਜਾਹੋ ਜਲਾਲ ਦੇ ਨਾਲ ਉਸ ਨਗਰ ਕੀਰਤਨ ਸ਼ਮੂਲੀਅਤ ਕਰ ਰਹੇ ਆ। ਉਸ ਤੋਂ ਇਲਾਵਾ ਸਕੂਲਾਂ ਦੇ ਬੱਚੇ ਔਰ ਜਿਹੜੇ ਸ਼ਬਦੀ ਜਥੇ ਜਿਹੜੇ ਵੱਖ-ਵੱਖ ਇਲਾਕਿਆਂ ਨਾਲ ਸੰਬੰਧਿਤ ਨੇ, ਗੁਰੂ ਘਰਾਂ 'ਚ ਸ਼ਬਦ ਦੀ ਮਹਾਰਾਜ ਸਾਹਿਬ ਦੇ ਗਾਇਨ ਕਰਕੇ, ਗੁਰਬਾਣੀ ਗਾਇਨ ਕਰਕੇ ਖੁਸ਼ੀਆਂ ਪ੍ਰਾਪਤ ਕਰਦੇ ਆ, ਗੁਰੂ ਘਰਾਂ ਦੀਆਂ ਸੇਵਾਵਾਂ ਕਰਦੇ ਆ। ਉਹ ਸਾਰੇ ਸ਼ਬਦੀ ਜਥੇ ਸੰਗਤਾਂ ਬੜੇ ਵੱਡੇ ਪੱਧਰ ਤੇ ਸਵੇਰੇ 9 ਵਜੇ ਆਰੰਭ ਹੋ ਕੇ ਗੁਰਦੁਆਰਾ ਤਪਿਆਣਾ ਸਾਹਿਬ ਤੋਂ ਆਰੰਭ ਹੋਣਾ ਔਰ ਸ਼ਾਮ ਨੂੰ ਚੱਲਦਾ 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 ਸ਼ਾਮ ਨੂੰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਕੇ ਇਹ ਸੰਪੰਨ ਹੋਣਾ। ਸੋ ਉਹਦੇ ਵਾਸਤੇ ਬੜੇ ਵਸੀਹ ਪ੍ਰਬੰਧ, ਬੜਾ ਅਲੌਕਿਕ ਪ੍ਰੋਗਰਾਮ ਹੋਵੇ, ਦੇਖਣ ਯੋਗ ਹੈ, ਬੜਾ ਆਨੰਦਮਈ ਹੈ। ਸੋ ਉਹਦੇ ਵਾਸਤੇ ਵੀ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸਾਰਾ ਤਫਸੀਲੀ ਜਿਹੜੀ ਹੈ ਸਾਰੀ ਨਗਰ ਕੀਰਤਨ ਦੀ ਉਹ ਕੱਲ੍ਹ ਮੀਡੀਆ 'ਚ ਨਸ਼ਰ ਕਰ ਦਿਆਂਗੇ ਕਿ ਕਿਸ ਕਿਸ ਤਰਤੀਬ ਦੇ ਨਾਲ ਸਾਰਾ ਨਗਰ ਕੀਰਤਨ ਚੱਲਣਾ। ਸੋ ਉਹਦੇ ਵਾਸਤੇ ਸਾਰੇ ਇਲਾਕੇ ਦੀਆਂ ਸੰਗਤਾਂ ਔਰ ਬਾਹਰੋਂ ਆਈਆਂ ਸੰਗਤਾਂ ਸਾਰਿਆਂ ਨੂੰ ਉਚੇਚੇ ਤੌਰ ਤੇ ਬੇਨਤੀ ਹੈ ਕਿ ਇੱਕ ਦਿਨ ਦਾ ਸਮਾਂ ਜ਼ਰੂਰ ਕੱਢੋ, ਪੈਦਲ ਮਹਾਰਾਜ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਖਡੂਰ ਸਾਹਿਬ ਤੋਂ ਚੱਲ ਕੇ ਮਹਾਰਾਜ ਸਾਹਿਬ ਦੀ ਖੁਸ਼ੀਆਂ ਲੈਣ ਵਾਸਤੇ ਗੋਇੰਦਵਾਲ ਸਾਹਿਬ ਪਹੁੰਚੀਏ। ਗੁਰੂ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਨਿਸ਼ਾਨਚੀ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਆਪਾਂ ਚੱਲਣਾ। ਸੋ ਮਹਾਰਾਜ ਸਾਹਿਬ ਕਿਰਪਾ ਕਰੇਗਾ, ਆਪ ਉਹਨਾਂ ਨੇ ਮਿਹਰਬਾਨ ਹੋ ਕੇ ਸਾਰੀ ਸੇਵਾ ਲੈਣੀ ਹੈ। ਔਰ 18 ਤਰੀਕ ਦਾ ਜਿਹੜਾ ਆਖਰੀ ਪ੍ਰੋਗਰਾਮ ਹੈ ਸਾਰੀ ਸ਼ਤਾਬਦੀ ਦੇ ਸਮਾਗਮਾਂ ਦਾ, ਉਹ ਵੀ ਬੜਾ ਪ੍ਰਭਾਵਸ਼ਾਲੀ ਹੈ। ਇੱਥੇ ਮੁੱਖ ਜਿਹੜਾ ਦੀਵਾਨ ਹਾਲ ਹੈ ਉੱਥੇ ਮਹਾਰਾਜ ਸਾਹਿਬ ਦੇ ਅਸਥਾਨ ਤੇ ਬਾਉਲੀ ਸਾਹਿਬ ਵਿਖੇ, ਉੱਥੇ ਬਹੁਤ ਵੱਡਾ ਗੁਰਮਤਿ ਸਮਾਗਮ ਹੋ ਰਿਹਾ, ਜਿਹਦੇ ਪੰਥ ਦੀਆਂ ਬੜੀਆਂ ਸਤਿਕਾਰ ਸ਼ਖਸੀਅਤਾਂ, ਸੰਤ ਮਹਾਂਪੁਰਸ਼ ਸਾਰਿਆਂ ਨੂੰ ਉਚੇਚੇ ਤੌਰ ਤੇ ਪਹੁੰਚਣਾ, ਆਪਣੇ ਵਿਚਾਰ ਵੀ ਰੱਖਣੇ ਨੇ, ਸੰਗਤਾਂ ਦੇ ਦਰਸ਼ਨ ਦੀਦਾਰੇ ਵੀ ਕਰਨੇ ਆ। ਉਹ ਵੀ ਸਾਰਾ ਦਿਨ ਨਿਤਾ ਪ੍ਰਤੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਣਾ। ਔਰ ਰਾਤ ਨੂੰ ਜਿਹੜਾ ਕੀਰਤਨ ਦਰਬਾਰ ਆ, ਉਹ ਕੀਰਤਨ ਦਰਬਾਰ ਦੀ ਜਦੋਂ ਸਮਾਪਤੀ ਹੋਣੀ, ਉਦੋਂ ਇਹ ਸਾਰੇ ਸ਼ਤਾਬਦੀ ਸਮਾਗਮਾਂ ਦੀ ਸਮਾਪਤੀ ਹੋਣੀ ਹੈ। ਸੋ ਆਉਣ ਵਾਲੇ 4 ਦਿਨ 'ਚ ਬਹੁਤ ਹੀ ਪ੍ਰਭਾਵਸ਼ਾਲੀ, ਬੜੇ ਆਨੰਦਮਈ ਜਿਹੜਾ ਅਲੌਕਿਕ ਪ੍ਰੋਗਰਾਮ ਹੈ। ਸੋ ਸਾਰੀਆਂ ਸਿੱਖ ਸੰਗਤਾਂ ਨੂੰ ਸਨੇਹ ਭਰਾ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਵੱਧ ਤੋਂ ਵੱਧ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਇਹਨਾਂ ਸਾਰੇ ਆ ਰਹੇ ਪ੍ਰੋਗਰਾਮ ਵਿੱਚ ਹਾਜ਼ਰੀ ਭਰੋ, ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣੋ। ਔਰ ਜਿੰਨੇ ਵੀ ਅੱਜ ਬਤੌਰ ਸੇਵਾਦਾਰ ਇੱਥੇ ਸੇਵਾ ਕਰਨ ਆਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਪ੍ਰਧਾਨ ਸਾਹਿਬ ਵੱਲੋਂ ਵੀ ਸਤਿਕਾਰਯੋਗ ਸਕੱਤਰ ਧਰਮ ਪ੍ਰਚਾਰ ਕਮੇਟੀ, ਸਤਿਕਾਰਯੋਗ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਔਰ ਮੈਨੇਜਰ ਸਾਹਿਬ, ਸਾਡੇ ਸ਼ਤਾਬਦੀ ਇੰਚਾਰਜ ਜਿਹੜੇ ਇੱਥੇ ਪ੍ਰਬੰਧਕ ਨੇ ਮੁੱਖ, ਉਹਨਾਂ ਸਾਰਿਆਂ ਵੱਲੋਂ ਆਏ ਹੋਏ ਸਾਰੇ ਸਾਥੀ ਜਨਾਂ ਦਾ, ਸਿੰਘਾਂ ਦਾ ਧੰਨਵਾਦ ਵੀ ਕਰਦੇ ਹਾਂ। ਆਸ ਕਰਦੇ ਹਾਂ ਕਿ ਬੜੇ ਪਿਆਰ, ਹਲੀਮੀ, ਨਿਮਰਤਾ ਦੇ ਨਾਲ ਇਹ ਜਿਹੜੀ ਸੇਵਾ ਆਉਣ ਵਾਲੇ ਸਮੇਂ 'ਚ ਕਰਨ। ਗੁਰੂ ਸਾਹਿਬ ਆਪ ਮਿਹਰਬਾਨ ਹੋ ਕੇ ਸਾਡੇ ਉੱਤੇ ਸੇਵਾ ਲੈਣ। ਭੁੱਲਾਂ ਚੁੱਕ ਦੀ ਮਾਫੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।